ਇਸ ਕਰਕੇ ਇਸ ਸਮੇਂ ਤੋਂ ਆਪਾਂ ਲਾਹਾ ਲਈਏ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਖੁਪੱਕੜੀ, ਸਭ ਮੁੱਕਦੀ ਚੱਲੀ ਰੈਣ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਉਹਦੀ ਬੰਦਗੀ ਤੋਂ ਬਿਨਾ, ਉਹਦੇ ਭਜਨ ਤੋਂ ਬਿਨਾ, ਉਹਦੀ ਯਾਦ ਤੋਂ ਬਿਨਾ ਗੁਰਮੁਖੋ ਆਪਣਾ ਸਮਾਂ ਇਹ ਅਜਾਈਂ ਜਾ ਰਿਹਾ ਹੈ। ਇਹਨੂੰ ਅਜਾਈਂ ਨਾ ਜਾਣ ਦਈਏ, ਆਪਾਂ ਸਫਲਾ ਕਰੀਏ। ਇਸ ਸੰਸਾਰ ਤੇ ਆਪਾਂ ਜੀਵਨ ਸਫਲ ਕਰਨਾ ਹੈ, ਬਤੀਤ ਨਹੀਂ ਕਰਨਾ। ਤੇ ਗੁਰਮੁਖੋ, ਸਮਾਂ ਤੇ ਬਤੀਤ ਪਸ਼ੂ ਪੰਛੀ ਵੀ ਕਰ ਜਾਂਦੇ ਨੇ, ਪਰ ਸਾਡਾ ਸਮਾਂ ਸਫਲਾ ਹੋ ਜਾਏ। ਸਫਲਾ ਤਾਂ ਹੀ ਹੋਏਗਾ ਜੇ ਆਪਾਂ ਉਹਦੀ ਯਾਦ ਵਿੱਚ ਜੁੜ ਕੇ ਬੈਠਾਂਗੇ, ਰਸਨਾ ਦੇ ਨਾਲ ਬਾਣੀ ਗਾਵਾਂਗੇ, ਕੰਨਾਂ ਦੇ ਨਾਲ ਬਾਣੀ ਸੁਣਾਂਗੇ। ਸਤਿਗੁਰ ਜੀ ਕਹਿੰਦੇ, ਸਰਵਣੋ ਮੇਰਿਓ, ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ ਸਰੀਰ ਲਾਏ। ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਜਿਵੇਂ ਗੁਰਮੁਖੋ ਫਸਲ ਬੀਜ ਦਈਏ, ਫਸਲ ਨੂੰ ਪਾਣੀ ਨਾ ਲਾਇਆ ਜਾਏ, ਉਹ ਫਸਲ ਮਰ ਜਾਂਦੀ ਹੈ, ਸੁੱਕ ਜਾਂਦੀ ਹੈ। ਇਸੇ ਤਰ੍ਹਾਂ ਹੀ ਉਹਦੀ ਬੰਦਗੀ ਤੋਂ ਬਿਨਾ ਸਾਡਾ ਜਿਹੜਾ ਜੀਵਨ ਆ, ਉਹ ਵੀ ਫਸਲ ਵਾਂਗੂ ਸੁੱਕ ਜਾਂਦਾ ਹੈ। ਹਰਿਆ ਭਰਿਆ ਕਿਵੇਂ ਹੋਏਗਾ? ਜਦੋਂ ਆਪਾਂ ਗੁਰੂ ਦੇ ਨਾਲ ਜੁੜਾਂਗੇ, ਗੁਰੂ ਦੇ ਚਰਨਾਂ ਦਾ ਧਿਆਨ ਧਰਾਂਗੇ। ਨਹੀਂ ਤੇ ਗੁਰਮੁਖੋ ਸਾਡਾ ਸਮਾਂ ਲੰਘਦਾ ਜਾ ਰਿਹਾ, ਹਰ ਰੋਜ਼ ਆਪਾਂ ਮੌਤ ਦੇ ਨੇੜੇ ਜਾ ਰਹੇ ਹਾਂ। ਸਾਡੀ ਜ਼ਿੰਦਗੀ ਦੇ ਵਿੱਚੋਂ ਸਾਡੇ ਜਿਹੜੇ ਸਵਾਸ ਗਿਣਵੇਂ ਮਿਣਵੇਂ ਦਿੱਤੇ ਨੇ ਉਸ ਪਰਮੇਸ਼ਰ ਨੇ, ਇਹ ਵੱਧ ਘਟ ਨਹੀਂ ਸਕਦੇ। ਤੇ ਕਈਆਂ ਨੂੰ ਗੁਰਮੁਖ ਪਿਆਰਿਓ, ਮੌਤ ਹੈ ਜਿਹੜੀ ਬਚਪਨ ਵਿੱਚ ਆ ਜਾਂਦੀ ਹੈ, ਕਈਆਂ ਨੂੰ ਜਵਾਨੀ ਵਿੱਚ ਆ ਜਾਂਦੀ ਹੈ, ਬੁਢੇਪੇ ਤੋਂ ਬਾਅਦ ਤੇ ਫਿਰ ਹਰ ਇੱਕ ਨੇ ਜਾਣਾ ਹੀ ਹੈ। ਇਸੇ ਕਰਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਇੱਥੇ ਗੁਰੂ ਸਾਹਿਬ ਜੀ ਨੇ ਤਿੰਨ ਅਵਸਥਾ ਵਿੱਚ ਇਨਸਾਨ ਦੇ ਜੀਵਨ ਨੂੰ ਵੰਡਿਆ ਹੈ। ਪਰ ਗੁਰਮੁਖੋ, ਇਹ ਕੋਈ ਪਤਾ ਨਹੀਂ ਕਿਹਦਾ ਸਮਾਂ ਕਦੋਂ ਆ ਜਾਣਾ ਹੈ। 10 ਬਾਲ ਤਨ, 20 ਰੋਵਣ, ਤੀਸਾਂ ਕਾ ਸੁੰਦਰ ਕਹਾਵੈ, 40 ਪੁਰ ਹੋਏ 85 ਪਖ ਹਿੱਸੈ, 60 ਕੇ ਬੁਢੇਪਾ ਆਵੈ। 70 ਕਾ ਮਤਹੀਣ, 80 ਕਾ ਵਿਵਹਾਰ ਨਾ ਪਾਵੈ, 90 ਕਾ ਸਹਿਜ ਆਸਣੀ ਮੂਲ ਨਾ ਜਾਣੈ, ਅਪ ਬਲ ਢੰਢੋਲਮ ਢੂੰਡਮ ਡਿਠ ਮੈਂ, ਨਾਨਕ ਜਗ ਧੂਏ ਕਾ ਧਵਲ ਹਰ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, 10 ਸਾਲ ਦੀ ਉਮਰ ਤੱਕ ਬਚਪਨ ਮੰਨਿਆ ਜਾਂਦਾ ਹੈ। 20 ਰਵਣ ਜਵਾਨੀ ਦੀ ਉਮਰ, ਤੀਸਾਂ ਕਾ ਸੁੰਦਰ ਕਹਾਵੈ। 30 ਸਾਲਾਂ ਦਾ ਜਦੋਂ ਹੋ ਜਾਂਦਾ ਹੈ, ਆਪਣੇ ਆਪ ਨੂੰ ਕਹਿੰਦਾ ਵੀ ਮੇਰੇ ਵਰਗਾ ਕੋਈ ਹੈ ਪਿੰਡ ਵਿੱਚ? ਆਪਣੇ ਆਪ ਤੇ ਮਾਣ ਕਰਦਾ, ਆਪਣੀ ਜਵਾਨੀ ਤੇ ਮਾਣ ਕਰਦਾ ਹੈ। 40 ਪੁਰ ਹੋਏ, ਸਤਿਗੁਰ ਜੀ ਕਹਿੰਦੇ 40 ਸਾਲਾਂ ਦਾ ਜਦੋਂ ਇਨਸਾਨ ਹੋ ਜਾਂਦਾ ਹੈ, ਉਹ ਪੂਰਾ ਹੋ ਜਾਂਦਾ ਹੈ। ਆਪਾਂ ਤੇ ਕਹਿੰਦੇ ਹਾਂ ਗੁਰਮੁਖੋ, ਜਦੋਂ ਕੋਈ ਬੰਦਾ ਚੜ੍ਹਾਈ ਕਰ ਜਾਏ, ਇਸ ਦੁਨੀਆ ਨੂੰ ਅਲਵਿਦਾ ਕਹਿ ਜਾਏ, ਆਪਾਂ ਕਹਿੰਦੇ ਹਾਂ ਵੀ ਪੂਰਾ ਹੋ ਗਿਆ। ਸਤਿਗੁਰ ਜੀ ਕਹਿੰਦੇ 40 ਪੁਰ ਹੋਏ ਤੇ ਗੁਰੂ ਸਾਹਿਬ ਜੀ ਕਹਿੰਦੇ 40 ਸਾਲ ਦੀ ਉਮਰ ਤੱਕ ਬੰਦੇ ਦਾ ਜਿਹੜਾ ਸਰੀਰ ਹੈ ਵੱਧਦਾ ਫੁੱਲਦਾ, ਸਰੀਰ ਨੂੰ ਖੁਰਾਕ ਲੱਗਦੀ ਹੈ। 85 ਪੱਖ ਹਿੱਸਾ ਹੈ, ਜਦੋਂ 50 ਸਾਲਾਂ ਦਾ ਹੋ ਜਾਂਦਾ ਫਿਰ ਹੇਠਾਂ ਨੂੰ ਆਉਂਦਾ ਹੈ। 85 ਪੱਖ ਹਿੱਸਾ, 60 ਕੇ ਬੁਢੇਪਾ ਆਵੈ, 60 ਸਾਲਾਂ ਦਾ ਬਿਰਧ ਹੋ ਜਾਂਦਾ ਹੈ। 70 ਕਾ ਮਤਹੀਣ, ਜਦੋਂ 70 ਸਾਲਾਂ ਦੀ ਉਮਰ ਹੋ ਜਾਂਦੀ ਹੈ, ਕਹਿੰਦੇ ਮਤਹੀਣਾ ਹੋ ਜਾਂਦਾ ਹੈ, ਮਤ ਨਹੀਂ ਰਹਿੰਦੀ ਫਿਰ। ਅੱਸੀਆਂ ਕਾ ਵਿਵਹਾਰ ਨਾ ਪਾਵੈ, 80 ਸਾਲਾਂ ਦੇ ਬਾਪੂ ਨੂੰ ਫਿਰ ਕੋਈ ਵੀ ਉਹਦੀ ਸਲਾਹ ਨਹੀਂ ਲੈਂਦਾ ਵੀ ਇਹ ਜ਼ਮੀਨ ਲੈਣੀ ਹੈ ਜਾਂ ਨਹੀਂ ਲੈਣੀ, ਘਰ-ਬਾਰ ਬਣਾਉਣਾ ਜਾਂ ਨਹੀਂ ਬਣਾਉਣਾ। ਅੱਸੀਆਂ ਕਾ ਵਿਵਹਾਰ ਨਾ ਪਾਵੈ, 90 ਕਾ ਸਹਿਜ ਆਸਣੀ। ਕਹਿੰਦੇ ਜਦੋਂ 90 ਸਾਲਾਂ ਦਾ ਹੋ ਜਾਂਦਾ, ਸਹਿਜ ਆਸਣੀ ਤੋਂ ਭਾਵ ਕਹਿੰਦੇ ਬੰਦਾ ਫਿਰ ਸੇਜਾ ਤੇ ਬਹਿ ਜਾਂਦਾ ਹੈ, ਪਲੰਗੇ ਤੇ ਬਹਿ ਜਾਂਦਾ ਹੈ, ਨਾ ਤੁਰਿਆ ਫਿਰਿਆ ਜਾਂਦਾ ਹੈ। ਤੇ ਗੁਰਮੁਖੋ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਸਿਰ ਕੰਪਿਓ ਪਗ ਡਗਮਗੀ, ਨੈਣ ਜੋਤ ਤੇ ਹੀਨ। ਤੇ ਭਗਤ ਭੀਖਨ ਜੀ ਵੀ ਕਹਿੰਦੇ, ਨੈਣੋਂ ਨੀਰ ਵਹੈ ਤਨ ਖੀਨਾ ਭਏ ਕੇਸ ਦੁੱਧ ਬਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੈ ਪ੍ਰਾਨੀ। ਸਤਿਗੁਰ ਜੀ ਕਹਿੰਦੇ ਸਿਰ ਕੰਪਿਓ, ਸਿਰ ਕੰਬਣ ਲੱਗ ਜਾਂਦਾ ਹੈ, ਪੈਰ ਹਲਦੇ ਨੇ, ਨੈਣ ਜੋਤ ਤੇ ਹੀਣ, ਅੱਖਾਂ ਦੀ ਜੋਤ ਹੈ ਜਿਹੜੀ ਉਹ ਚਲੀ ਜਾਂਦੀ ਹੈ, ਨਿਗਾਹ ਘਟ ਜਾਂਦੀ ਹੈ। ਫਿਰ ਗੁਰਮੁਖੋ ਵੇਖੋ, ਜਿਹੜਾ ਜਵਾਨੀ ਵਿੱਚ ਕਹਿੰਦਾ ਸੀ ਮੇਰੇ ਵਰਗਾ ਕੋਈ ਨਹੀਂ, ਫਿਰ ਉਹੀ ਬੰਦਾ ਕਹਿੰਦੇ ਸੇਜਾ ਤੇ ਬਹਿ ਜਾਂਦਾ ਹੈ। ਬਾਬਾ ਫਰੀਦ ਜੀ ਵੀ ਕਹਿੰਦੇ, ਫਰੀਦਾ ਇੰਨੀ ਨਿੱਕੀ ਜੰਘੀ ਐ, ਥਲ ਡੂੰਗਰ ਪਵੇ ਓਮ, ਅੱਜ ਫਰੀਦਾ ਕੂਜੜਾ ਸੈ ਕੋਹਾਂ ਥੀਓਮ।
ਬਾਬਾ ਫਰੀਦ ਜੀ ਕਹਿੰਦੇ, ਮੈਂ ਇਹਨਾਂ ਨਿੱਕੀਆਂ ਨਿੱਕੀਆਂ ਲੱਤਾਂ ਨਾਲ ਵੱਡੇ ਵੱਡੇ ਪਹਾੜਾਂ ਦੀ ਸੈਰ ਕੀਤੀ ਹੈ। ਪਰ ਗੁਰਮੁਖੋ, ਇੱਕ ਦਿਨ ਫਿਰ ਐਸਾ ਆ ਜਾਂਦਾ ਹੈ, ਬੰਦਾ ਸਰੀਰ ਦਾ ਬਲ ਹਾਰ ਜਾਂਦਾ ਹੈ। ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਈ। ਜਦੋਂ ਬੰਦਾ ਸਰੀਰ ਦਾ ਬਲ ਹਾਰ ਜਾਏ, ਫਿਰ ਕੋਈ ਖੁਰਾਕ ਨਹੀਂ ਲੱਗਦੀ, ਬੜੇ ਵੈਦਾਂ ਕੋਲ ਜਾਈਦਾ ਹੈ। ਜਦੋਂ ਗੁਰਮੁਖ ਪਿਆਰਿਓ ਸਰੀਰ ਵਿੱਚ ਬਲ ਹੁੰਦਾ ਹੈ, ਬਲ ਹੋਆ ਬੰਧਨ ਛੁਟੇ। ਜਦੋਂ ਸਰੀਰ ਵਿੱਚ ਤਾਕਤ ਹੁੰਦੀ ਹੈ, ਉਦੋਂ ਰੋਗਾਂ ਨਾਲ ਲੜਨ ਦੀ ਵੀ ਤਾਕਤ ਹੁੰਦੀ ਹੈ। ਇਸ ਕਰਕੇ ਇਹ ਜੀਵਨ ਘਟਦਾ ਰਹਿੰਦਾ ਹਰ ਰੋਜ਼। ਜਿਵੇਂ ਭਾਈ ਸਾਹਿਬ ਪਹਿਲਾਂ ਪੜ੍ਹ ਰਹੇ ਸੀ, ਭਗਤ ਮਹਾਰਾਜ ਰਵਿਦਾਸ ਜੀ ਦਾ ਸ਼ਬਦ, ਜੋ ਦਿਨ ਆਵੈ ਸੋ ਦਿਨ ਜਾਹੀ। ਜੇ ਸਵੇਰ ਹੋਈ, ਦੁਪਹਿਰ ਹੋਈ, ਸ਼ਾਮ ਹੋਈ, ਲੰਘ ਜਾਂਦਾ, ਉਹ ਮੁੜ ਕੇ ਨਹੀਂ ਜ਼ਿੰਦਗੀ ਵਿੱਚ ਆਏਗਾ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਨ ਥਿਰ ਨਾਹੀ। ਸਤਿਗੁਰੂ ਜੀ ਕਹਿੰਦੇ, ਕਰਨਾ ਕੂਚ, ਇਸ ਸੰਸਾਰ ਤੋਂ ਕੂਚ ਕਰ ਜਾਣਾ, ਤੂੰ ਸਦਾ ਨਹੀਂ ਰਹਿਣਾ ਇਸ ਸੰਸਾਰ ਤੇ। ਇਸ ਕਰਕੇ ਇਹ ਜੀਵਨ ਹੈ ਜਿਹੜਾ, ਉਹ ਲੰਘਦਾ ਜਾ ਰਿਹਾ ਹੈ। ਕਿੰਨੇ ਗੁਰਮੁਖ ਪਿਆਰਿਓ।